ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਕੱਟ ਰਹੇ ਹਾਂ ਜੀ ਸਬਜ਼ੀ ਸ਼ਾਮ ਲਈ ਗੋਭੀ ਦੀ। ਕਿੰਨਾ ਸੋਹਣਾ ਫੁੱਲ ਹੈ ਨਾ, ਗੁੰਦਵਾ ਗੁੰਦਵਾ।
ਹਾਂਜੀ।
ਅੱਜ ਕੱਲ੍ਹ ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਨੇ ਜੀ। ਗੋਭੀ ਦਾ ਵੀ ਬਹੁਤ ਜ਼ਿਆਦਾ ਰੇਟ ਹੈ, ਮਟਰਾਂ ਦਾ ਵੀ, ਗਾਜਰ ਵੀ। ਆਲੂ ਨੇ ਜੀ, ਨਵੇਂ ਆਲੂ ਲਿਆਂਦੇ ਨੇ ਆਪਾਂ ਕੱਲ੍ਹ। ਹੁਣ ਤਾਂ ਨਵਾਂ ਆਲੂ ਆਉਣ ਲੱਗ ਗਿਆ। ਤੇ ਇੱਧਰ ਆਪਾਂ ਲਸਣ, ਪਿਆਜ਼, ਅਦਰਕ ਇਹ ਲਿਆਂਦਾ, ਇਹ ਕੱਟਦੇ ਹਾਂ। ਕੱਲ੍ਹ ਨੂੰ ਕਾਹਦਾ ਪੇਪਰ ਹੈ?
ਕੰਪਿਊਟਰ।
ਐਸ ਦਾ ਪਰਸੋਂ ਨੂੰ EVS ਦਾ। ਬੱਚਿਆਂ ਦੇ ਹੋਣ ਲੱਗ ਗਏ ਜੀ ਪੇਪਰ। ਉਧਰ ਟੂਟੀ ਆ ਗਈ ਤੇ ਮੈਨੂੰ ਹੁਣ ਲਾਈਟ ਜਾਣ ਕਰਕੇ ਫੇਰ ਖੜ ਜੂ। ਸਵੇਰੇ ਵੀ ਐਂ ਹੋਇਆ,
ਹਾਏ ਰੱਬਾ।
ਦੋ ਕੁ ਕੈਲੀਆਂ ਭਰੀਆਂ ਤੇ ਮਟਰਾਂ ਦੀਆਂ, ਹੁਣ ਫੇਰ ਲਾਈਟ ਚਲੀ ਗਈ। ਸਿੱਟੇ ਹੋਏ ਤੇ ਪੱਟ ਕੇ ਉਹ ਲਾਏ ਤੇ ਜਿਹੜੇ ਇੱਥੇ ਨਹੀਂ ਤੇ ਆਪਣੇ ਆ ਗੋਬਰ ਗੈਸ ਦੇ ਕੋਲ ਬਤਾਊਆਂ ਦੇ ਬੂਟੇ।
ਹਾਂ ਹਾਂ
ਕਹਿੰਦੇ ਵੀ ਆਹ ਕਿੱਥੋਂ ਲਾਏ ਤੇ? ਮੈਂ ਜਿਹੜੇ ਪੱਟ ਕੇ ਸਿੱਟੇ ਤੇ ਉਹ ਲਾਏ ਤੇ ਨੇ। ਉਹ ਤੋਂ ਪਨੀਰੀ ਅੱਗੇ ਅੱਗੇ ਹੋ ਗਈ, ਹੁਣ ਬੀ ਕਿਰ ਗਏ।
ਹਾਂ
ਇੰਨੇ ਸੋਹਣੇ ਉਹ ਜਿਹੜੇ ਉੱਥੇ ਲਾ ਰੱਖੇ ਨੇ ਵਿਹੜੇ ਜਿਹੇ 'ਚ ਨੇ,
ਉਹ ਜਿੱਥੇ ਉੱਥੇ ਲਾਏ ਹੋਏ ਨੇ ਜਿਹੜੇ? ਅੱਛਾ, ਐਸ਼ਵੀਰ ਨਾਲ ਲਾਏ ਸੀ।
ਪੱਟ ਕੇ ਸਿੱਟੇ ਹੋਏ ਤੇ ਡੈਡੀ ਦੇ ਦਾਦੂ ਨੇ ਇਹਦੇ ਨੇ ਬਤਾਊਆਂ ਦੇ ਬੂਟੇ ਪੱਟ ਕੇ ਸਿੱਟਤੇ। ਐਸ਼ ਮੈਨੂੰ ਕਹਿੰਦਾ ਮੰਮਾ ਲਾਈਏ, ਮੈਂ ਚੱਲ ਲਾ ਦਿੰਨੇ ਆ, ਇਹਨੇ ਲਾਤੇ।
ਅੱਛਾ।
ਉਹ ਐ ਸੀ ਨੇ ਲਾਏ ਨੇ ਬਤਾਊਂ,
ਮੈਂ ਟੋਆ ਕਰ
ਹਾਂ। ਉਹਦਾ ਇਸ ਨੇ ਉਹੀ ਗੱਡਤਾ, ਦੇਖ ਲੈ।
6-7 ਲੱਗੇ ਹੋਏ ਨੇ।
ਉਹਦੀ ਹੁਣ ਪਨੀਰੀ ਹੋਰ ਹੋਈ ਜਾਂਦੀ ਆ, ਹੋਰ ਹੋਈ ਜਾਂਦੇ ਨੇ ਉੱਥੇ।
ਆਪ ਥੋੜੋ ਚਲੇ ਨੇ ਉਹ ਤਾਂ ਉਹੀ ਬੂਟਾ ਹੈ।
ਕਿੰਨੇ ਲੱਗਣ ਲੱਗ ਗਏ। ਨਹੀਂ ਵੀ ਕਰ ਕਿਰ ਗਏ,
ਇੱਕ ਉਹੀ ਬੂਟਾ ਪਰਾਂ ਜਿਹੜੇ ਕਿੰਨੇ ਹੋਏ ਪਏ ਨੇ, ਦੇਖੋ ਤਾਂ ਸਹੀ ਜਾ ਕੇ ਆਲੇ ਦਾਲੇ, ਉਹਨਾਂ ਦੇ ਲੱਗਦੇ ਨੇ ਹੁਣ।
ਉਹ ਤਾਂ ਕਿੰਨਾ ਵੀ ਕਿਰ ਗਿਆ। ਹਾਂ ਲੈ, ਉਹ ਤਾਂ ਕਿੰਨੇ ਬਤਾਊਂ, ਸੱਤ ਅੱਠ ਬੂਟੇ ਹੋ ਗਏ ਉੱਥੇ ਤਾਂ ਹੁਣ।
ਦੋ ਨਾ ਬੂਟੇ ਪੱਟ ਕੇ ਆਹ ਖੂੰਜੇ ਚ ਲਾ ਦੋ ਇੱਧਰੋਂ।
ਇੱਕ ਉਹ ਹੋ ਗਿਆ
ਕਿਹੜਾ?
ਐਲੋਵੀਰਾ।
ਐਲੋਵੀਰਾ ਲਾਤਾ ਕਰ ਨਹੀਂ ਪੱਟਦੇ ਨਹੀਂ,
ਲੈ ਕਹਿੰਦਾ ਜੇ ਪੱਟਿਆ ਦੇਖ ਲਿਓ ਐਲੋਵੀਰਾ।
ਤੇਰੀਆਂ ਤਾਂ ਸਬਜ਼ੀਆਂ ਲੈ ਦੀਆਂ ਹੀ ਨੇ। ਉਹਦੇ ਕਮਾਰ ਲਾਈ ਬੈਠਾ ਨਾਸਪਾਤੀ ਲਵੇ।
ਕਿੱਥੇ? ਉਹ ਛੋਟਾ ਜਿਹਾ।
ਇਧਰੋਂ ਪੱਟਤਾ ਦਾਦੀ ਨੇ, ਉਹਨੇ ਉੱਥੇ ਲਾਤਾ, ਕਹਿੰਦਾ ਮੈਂ ਲਾਉਣਾ।
ਹਾਂ, ਮਾੜਾ ਜਿਹਾ ਉਹ ਪੱਟ ਪਿਆ ਤੀ, ਕਹਿੰਦਾ ਮੈਂ ਉਰੇ ਲਾਉਣਾ, ਉਹ ਸੱਚੀ ਹੋ
ਉਹ ਰਿਹਾ।
ਇੱਕ ਟਾਣੀ ਜੀ ਪਈ ਤੇ ਉੱਥੇ ਲਾਤੀ।
ਗਿਆ।
ਇੱਧਰ ਲਵਾ ਦੇ ਦੋ ਬੂਟੇ ਪੱਟ ਕੇ ਉਹਦੇ, ਜਿਹੜੇ ਇੱਧਰਲੀ ਸਾਈਡ ਤੇ ਸੰਘਣੇ ਜਿਹੇ,
ਉਹ ਵਾਲਾ।
ਹਾਂ
ਦੋ ਤਿੰਨ ਬੂਟੇ ਲਵਾ ਦਿਓ ਮੂਹਰੇ ਆਪਾਂ ਖੂੰਜੇ ਜਾਂ ਫੁੱਟਣਗੇ ਜਦ ਫਲ
ਹੋਰ ਬਤਾਊਂ ਤਾਂ ਇੰਨੇ ਸੋਹਣੇ ਲੱਗੇ ਪਏ ਨੇ।
ਹਾਂ ਹੂੰ,
ਤਾਂ ਪਾ ਹੈ।
ਉਹ ਵਿੱਚ ਕੋਈ ਕਾਣਾ ਜਾਂ ਨਹੀਂ ਹੁੰਦਾ, ਉੱਥੇ ਆਪਾਂ ਸਿੱਟ ਦਿੰਨੇ ਆ, ਉਹਦਾ ਬੀ ਕਿਰ ਗਏ ਉੱਥੇ, ਇੰਨੇ ਸੋਹਣੇ ਬਣ ਗਏ।
ਹਾਂ ਹਾਂ।
ਮੰਡੀ ਤੱਕ ਲੱਗੇ ਹੋਏ ਨੇ।
ਜਿਹੜੇ ਆਪਾਂ ਨੇ ਸੱਚ ਉਹ ਪਨੀਰੀ ਤਿਆਰ ਕਰੀ ਤੀ, ਉਹ ਕਿੱਥੇ ਆ ਮੰਮੀ?
ਉਹ ਤਾਂ ਹੋਈ ਹੋਈ।
ਸਵਾਦ ਹੀ ਚ ਮਲੀ ਤੀ।
ਉਹ ਤਾਂ ਹੋਈ ਹੋਈ ਨਹੀਂ।
ਹਾਂ।
ਕੀ?
ਪਨੀਰੀ।
ਬਤਾਊਆਂ ਦੀ ਪਨੀਰੀ ਜੀ ਤਿਆਰ ਕਰੀ ਹੈ।
ਉਹ ਬੜਾ ਸਾਰਾ ਬਤਾਉਂ ਲਿਆਏ ਤੇ।
ਮੈਂ ਹੈਗੇ ਉਹ ਗੋਲ ਨੇ, ਮੋਟੇ ਨਹੀਂ ਹੁੰਦੇ ਸਾਰੇ, ਉੱਕਣ ਸਾਰੇ ਤਾਂ ਸੰਘਣੇ ਲੱਗਦੇ।
ਲੋ ਜੀ, ਆਪਾਂ ਕੱਟ ਲਈਏ। ਦਿਖਾਈ ਕੀ ਕੱਟਿਆ?
ਚੂਹਾ।
ਮਾਊਸ।
ਆ ਸਾਰਾ ਦਿਨ ਐਸੀ ਲਾ ਕੇ ਜੀ ਕੈਂਚੀ ਨਾਲ ਕਾਗਜ਼ ਕੱਟੀ ਜਾਂਦਾ।
ਹਲੇ।
ਇਹਦਾ ਸਾਡੇ ਘਰੇ ਚੂਹਾ ਹੈ, ਸਾਰਾ ਦਿਨ ਕੁਤਰ ਕੁਤਰ ਕਰੀ ਜਾਂਦਾ ਕਾਗਜ਼ਾਂ ਨੂੰ। ਇੰਨੇ ਜੇ ਸੁੰਬਰ ਦੀ ਇੰਨੇ ਨਿਕਲਦੇ ਆ। ਬੂਟ ਸਹੀ ਕਰਕੇ ਪਾ ਦੇ ਜੀ, ਕਿਵੇਂ ਪਾਇਆ?
ਮੰਮੀ, ਡਰਾਇੰਗ ਰੂਮ ਚ ਹਲੇ ਇੰਨਾ ਉਹ ਕਾਗਜ਼ ਸਿੱਟਿਆ ਆ।
ਇੰਨੇ ਕਾਗਜ਼ ਕੱਢੇ ਨੇ ਸਵੇਰੇ ਮੈਂ।
ਅੱਜ ਫੇਰ ਸਿੱਟਿਆ ਹੁਣ।
ਫੇਰ ਸਿੱਟਿਆ ਚਾਲ ਜੀ।
ਹਾਂਜੀ।
ਐਡਾ ਲਫਾਫਾ ਭਰ ਕੇ ਚੁੱਲ੍ਹੇ ਲਵੇ ਧਰ ਕੇ ਆਈ ਆ।
ਮੈਨੂੰ ਕਹਿੰਦਾ ਕੈਂਚੀ ਕਿੱਥੇ ਆ? ਮੈਂ ਕਿਹਾ ਕਿਹੜੀ? ਕਹਿੰਦਾ ਛੋਟੇ ਵਾਲੀ ਜਿਹੜੀ ਤੇਰੀ ਆ। ਮੈਂ ਇਹਨੂੰ ਭੁੱਲ ਕੇ ਦੱਸਤਾ ਵੀ ਆ ਪਈ ਆ।
ਕੁਤਰੀ ਜਾਂਦਾ ਹੈ, ਚੂਹੇ ਵਾਂਗੂ ਕੁਤਰੀ ਜਾਂਦਾ ਸਾਰਾ ਦਿਨ ਕਾਗਜ਼।
ਹੁਣ ਚੂਹਾ ਹੀ ਕੱਢ ਕੇ ਲਿਆਇਓ।
ਪਰਲ ਬੁੱਕ ਚ ਦੀਏ ਮੈਨੂੰ ਲੱਗਦਾ। ਆ ਵਧੀਆ ਲੱਗਦੇ ਨੇ ਵਿੱਚ ਕੱਚੇ ਕੱਚੇ ਜਿਹੇ ਪਾਉਣੇ ਟਿੰਡਲ ਜਿਹੇ। ਅੱਜ ਆਪਾਂ ਇੱਧਰ ਧੁੱਪੇ ਬਹਿ ਕੇ ਕੱਟ ਰਹੇ ਹਾਂ ਸਬਜ਼ੀ। ਥੋੜੀ ਧੁੱਪ ਉਰੇ ਹੈਗੀ ਸੀ, ਮੈਂ ਕਿਹਾ ਚਲ ਉਰੇ ਬੈਠ ਕੇ ਕੱਟਦੇ ਹਾਂ, ਫਿਰ ਜਾਂਦੇ ਹਾਂ ਰਸੋਈ 'ਚ, ਉੱਥੇ ਲਾਵਾਂਗੇ ਤੜਕਾ ਤੁੜਕਾ। ਅੱਜ ਚਾਰਲੇ ਦਾ ਵੀ ਫੋਨ ਕਰਕੇ ਹਾਲ ਚਾਲ ਪੁੱਛਦੇ ਆ ਵੀ ਠੀਕ ਆ ਹਨਾ ਆਂਟੀ ਨੂੰ, ਵੀ ਜੀ ਲਾ ਲਿਆ ਉਹਨੂੰ।
ਹਾਂਜੀ। ਹਾਂਜੀ। ਅੰਮਾ ਦੇਖੋ, ਇੱਕ ਕਾਗਜ਼ ਆ ਸਿੱਟ ਗਿਆ ਨੀਚੇ।
ਵੀਡੀਓ ਕਾਲ, ਵੀਡੀਓ ਕਾਲ ਲਾਵਾਂਗੇ, ਪੁੱਛਾਂਗੇ।
ਹਾਂਜੀ, ਆ ਵੇਖੋ ਮੰਮੀ, ਕਾਗਜ਼ ਉਰੇ ਵੀ ਸਿੱਟ ਗਿਆ।
ਉਹ ਤਾਂ ਦੇਖ ਲਿਆ। ਦੇਖੀ ਕਿੰਨਾ ਸੋਹਣਾ ਸੂਟ ਦਾ ਰੰਗ ਹੈ।
ਕਿਹੜਾ?
ਤੈਨੂੰ ਤਾਂ ਚੱਕ ਦੀ ਖੁਰਪਾ।
ਸੋਹਣਾ।
ਸੂਰਜਾ ਖੁਰਪਾ ਫੜਾਈ।
ਕਿੰਨਾ ਪਿਆਰਾ ਕਲਰ ਆ, ਲਾਈਟ ਪਰਪਲ ਦੇ ਸਾਰੇ ਸ਼ੇਡ ਜਿਹੇ ਨੇ।
ਹਾਂ, ਪਰਪਲ ਜੀ
ਅੱਛਾ, ਵੀਡੀਓ ਥੱਲੇ ਘੱਟ ਸੋਹਣਾ ਲੱਗ ਰਿਹਾ।
ਨਾ, ਬਹੁਤ ਸੋਹਣੇ ਰੰਗ ਨੇ ਸਾਰੇ ਦੇਖੀ।
ਨਹੀਂ, ਇਹ ਚ ਗ੍ਰੇ ਦਿਖ ਰਿਹਾ ਵਾਲਾ।
ਲਾਈਟ ਜਾਮਨੀ ਜਿਹੀ ਹੈ, ਪਰਪਲ ਜਿਹੀ ਹੈ।
ਪਰ ਫੋਨ ਚ ਗ੍ਰੇ ਦਿਖ ਰਿਹਾ ਥੋੜਾ ਥੋੜਾ।
ਚੱਲ
ਸੋਹਣਾ।
ਸਾਨਾ ਮੋਟਾ ਚੂਹਾ, ਇਹਦੇ ਬੱਚੇ ਤਿੰਨ।
ਤੂੰ ਆਪ ਵੀ ਤਾਂ ਇੱਕ ਚੂਹੇ ਵਾਂਗੂ ਹੈ, ਕਾਗਜ਼ ਕੁਤਰਦਾ ਰਹਿਣਾ।
ਅਲੀ ਦਾ ਬੱਚਾ ਹੈ।
ਝੁੜੀਆਂ ਜਿਹੀਆਂ ਨਿਕਲ ਗਈਆਂ ਮੈਨੂੰ ਲੱਗਦਾ ਹਨਾ, ਮੁੜ ਕੇ ਨੀ ਦੇਖੀਆਂ।
ਨਹੀਂ, ਨਿਕਲੀਆਂ ਨਹੀਂ ਗਈਆਂ।
ਕਮਰੇ 'ਚ ਨੇ।
ਇਹ ਤਾਂ ਪੌੜੀ ਵਾਲੇ ਵੜ ਗਏ।
ਨਾ ਦੇਖੀ ਨਹੀਂ, ਨਹੀਂ ਤਾਂ ਕੁਤਰਦੀਆਂ ਕੁਛ ਨਾ ਕੁਛ।
ਵਾਹਿਗੁਰੂ ਜੀ।
ਹਾਂ।
ਮੰਮਾ ਆਹ ਵੇਖੋ, ਭਾਈ ਆ ਗਏ ਇਹਦੇ।
ਚਲੋ ਠੀਕ ਹੈ ਜੀ। ਹੈਂ ਲੈ ਇੰਨੇ ਚੂਹੇ ਕੱਟ ਲਏ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਤਾਂ ਵਿਹਲੇ ਨੇ ਜਵਾਕ ਜੇ ਤਾਂ।
ਸ਼ਰਾਬ ਪੀਣ ਨੂੰ ਗਿਆ।
ਕਿਵੇਂ ਕਰਨੀ ਹੈ?
ਪੁੱਛਿਆ ਨਹੀਂ, ਵਿੱਚ ਦੇ ਕੀ ਲਾ ਲਓ ਤਾਂ ਵਿੱਚ ਹੀ ਲਵਾਉਂਦੇ ਹੁੰਦੇ ਨੇ, ਚਾਕਾਂ ਦੇ ਵਿੱਚ ਦੇ ਕੀ ਲਵਾ ਲਓ।
ਮੈਂ ਤਾਂ ਬੜੀ ਤੀ ਜੇਬ ਤੇ ਧਰ ਕੇ ਲਾ।
ਦੇਖ ਲੈ YouTube।
ਨਹੀਂ ਨਹੀਂ, ਉੱਪਰ ਨਹੀਂ ਉਹ ਲਵਾਉਂਦੀ, ਉੱਪਰ ਨਹੀਂ ਲਵਾਉਂਦੀ।
ਕਹਿੰਦੀ।
ਨਾ ਉਹ ਕਦੇ ਕਹੀ ਨਹੀਂ। ਹੁਣ ਤਾਂ ਉਹ ਤਾਂ ਉਦੋਂ ਪਹਿਲਾਂ ਜਦੋਂ ਦੂਜੀ ਨੇ ਕਿਹਾ ਸੀ, ਉਹ ਤਾਂ ਕਹਿੰਦੀ ਭਾਈ ਮੇਰੇ ਨਾਲ ਉੱਪਰ ਧਰ ਕੇ ਲਾਏ, ਮੈਂ ਤਾਂ ਨੀਚੇ ਲਾਏ।
ਇਹ ਕਿਹੜੀ ਦਾ ਜਸਵੀਰ ਦਾ?
ਕੀ ਦੇਖ ਰਹੀ ਹਾਂ? ਮੈਂ ਵੀ ਦੇਖਾਂ।
ਉਹ ਨਹੀਂ ਲਵਾਉਂਦੀ।
ਜ਼ਿਆਦੇ ਉਹ ਤੀ ਨਾ ਤਾਂ ਤੀ।
ਫਿਰ ਜੋੜ ਜੜੀ ਜੇ ਤੇ ਨਹੀਂ ਉੱਪਰ ਆ ਜੂ, ਜੋੜਾਂ ਜਿਹੜੀ ਤੇ ਉੱਪਰ ਆ ਜੂਗੀ।
ਹੈ? ਨਹੀਂ, ਉਹ ਤਾਂ ਜੋੜ ਤਾਂ ਕੱਢੇ ਜਾਣਗੇ ਤਾਂ ਲੱਗੂ।
ਲਓ ਜੀ, ਆਪਾਂ ਨੇ ਸਬਜ਼ੀ ਨੂੰ ਤੜਕਾ ਦਿੱਤਾ ਲਾ। ਪਹਿਲਾਂ ਆਪਾਂ ਸਬਜ਼ੀ ਕੱਟ ਕੇ ਧਾਰਾਂ ਚੋਣ ਬਾਗੇ, ਆ ਕੇ ਆਟਾ ਉਟਾ ਗੁੰਨਿਆ, ਨਾਲੇ ਹੁਣ ਆਪਾਂ ਸਬਜ਼ੀ ਨੂੰ ਲਾ ਲਿਆ ਤੜਕਾ। ਤੇ ਇੱਧਰ ਆਪਾਂ ਬਣਾਵਾਂਗੇ ਹੁਣ ਰੋਟੀ। ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਤਾਂ ਨਹੀਂ ਲਾਇਆ ਜੀ, ਫਿਰ ਗੋਭੀ ਦੀ ਸਬਜ਼ੀ ਹੁੰਦੀ ਨਾ, ਜੇ ਆਪਾਂ ਦੁਬਾਰੇ ਗਰਮ ਕਰਦੇ ਆ ਉਹ ਢਲ ਜੇ ਵੱਧ ਜਾਂਦੀ ਹੈ। ਫਿਰ ਆਪਾਂ ਗੋਭੀ ਦੀ ਸਬਜ਼ੀ ਤਾਂ ਮੈਂ ਜਦੋਂ ਰੋਟੀ ਖਾਣੀ ਹੁੰਦੀ ਉਦੋਂ ਹੀ ਬਣਾਉਂਦੀ ਆ। ਹੁਣ ਇੱਧਰ ਗੈਸ ਤੇ ਆਪਾਂ ਰੋਟੀ ਲੱਗ ਜਾਂਗੇ, ਨਾਲੇ ਇੱਧਰ ਆਪਣੀ ਸਬਜ਼ੀ ਬਣ ਗਈ। ਲਓ ਜੀ, ਸਬਜ਼ੀ ਆਪਣੀ ਬਣਨ ਵਾਲੀ ਹੈ ਬਸ। ਦੇਖੀ ਪਾਣੀ ਦੇ ਤੁਪਕੇ।
ਗੋ।
ਲਓ ਜੀ, ਆਪਾਂ ਨੇ ਗੋਬਰ ਗੈਸ ਵਾਲਾ ਚੁੱਲ੍ਹਾ ਨੀਚੇ ਲਾ ਲਿਆ। ਉਧਰ ਸਿਲੰਡਰ ਦੇ ਉੱਪਰ ਰੱਖੀ ਹੋਈ ਹੈ ਸਬਜ਼ੀ ਆਪਣੀ। ਆਪਾਂ ਨੀਚੇ ਰੱਖ ਕੇ ਫਿਰ ਰੋਟੀ ਪਕਾਵਾਂਗੇ, ਕਿਉਂਕਿ ਹੁਣ ਠੰਡ ਕਰਕੇ ਥੋੜਾ ਜਿਹਾ ਗੈਸ ਘਟਣ ਲੱਗ ਜਾਂਦਾ, ਟਾਈਮ ਲੱਗ ਜਾਂਦਾ ਰੋਟੀ ਬਣਨ ਨੂੰ। ਗਰਮੀਆਂ 'ਚ ਤਾਂ ਬਹੁਤ ਖੜਕੀ ਬਣਾ ਲੈਂਦੇ ਸੈਲਫ ਤੇ, ਹੁਣ ਸਰਦੀਆਂ 'ਚ ਗੈਸ ਘਟਣ ਲੱਗ ਜਾਂਦੀ ਗੋਬਰ ਗੈਸ ਵਾਲੀ, ਟਾਈਮ ਲੱਗਦਾ ਰੋਟੀ ਬਣਨ ਨੂੰ। ਫਿਰ ਆਪਾਂ ਨੀਚੇ ਲਾ ਲੈਂਦੇ ਹੁੰਦੇ ਹਾਂ, ਜਿਹੜੀ ਪਾਈਪ ਹੈ ਜਿਹੜੀ ਵੱਡੀ ਹੈ ਨੀਚੇ ਰੱਖ ਲੈਂਦੇ, ਫਿਰ ਨਹੀਂ ਮੰਮੀ ਨੂੰ ਸੌਖਾ ਹੋ ਜਾਂਦਾ, ਮੰਮੀ ਬਣਾਉਂਦੇ ਨੇ ਸਵੇਰੇ, ਫਿਰ ਸੌਖਾ ਹੋ ਜਾਂਦਾ, ਨੀਚੇ ਰੱਖ ਕੇ ਬਣਾ ਲੈਂਦੇ ਆਪਾਂ ਰੋਟੀ। ਬਾਕੀ ਆਪਣੇ ਕੰਮ ਸਾਰੇ ਨਿਬੜ ਗਏ, ਧਾਰਾਂ ਚੋਈਆਂ ਗਈਆਂ, ਦੁੱਧ ਬਾਹਰ ਸਾਂਭਿਆ ਗਿਆ। ਤੇ ਟਾਈਮ ਹੈ ਜੀ ਜਿਹੜਾ 6 ਵੱਜ ਗਏ ਸ਼ਾਮ ਦੇ। ਫਿਰ ਰੋਟੀ ਖਾ ਕੇ ਭਾਂਡੇ ਭੂੰਡੇ ਸਾਫ਼ ਕਰਕੇ, ਕਿਚਨ ਸਾਫ਼ ਕਰਕੇ ਫਿਰ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ, ਫਿਰ ਪੀਵਾਂਗੇ ਦੁੱਧ ਜੀ। ਠੰਡ ਬਹੁਤ ਜ਼ਿਆਦਾ ਹੋ ਗਈ ਜੀ, ਬਹੁਤ ਜ਼ਿਆਦਾ।
ਹਾਂਜੀ ਮੰਮਾ।
ਬਾਹਰੇ ਤਾਂ ਹਵਾ ਚੱਲਦੀ ਹੈ, ਇੰਨਾ ਪਾਲਾ ਲੱਗਦਾ।
ਅੰਦਰ ਬੈਠੇ ਨੂੰ ਵੀ ਠੰਡ ਲੱਗਦੀ ਆ।
ਹੋਰ ਐਂ ਲੱਗਦਾ ਵੀ ਹੁਣ ਚੁੱਲ੍ਹੇ 'ਚ ਅੱਗ ਕਿਵੇਂ ਬਾਲਿਆ ਕਰਾਂਗੇ। ਸਾਗ ਸੂਗ ਤਾਂ ਬਣਾ ਲਿਆ ਕਈ ਵਾਰ ਜੀ, ਸਬਜ਼ੀ ਸੁਬਜੀ ਜੇ ਆਪਾਂ ਬਣਾਉਣੇ ਸਾਜਰੀ ਬਣਾ ਲੈਂਦੇ 5 ਕੁ ਵਜੇ, 4 ਕੁ ਵਜੇ, ਜਿਹੜੀ ਚੁੱਲ੍ਹੇ ਤੇ ਬਣਾਉਣ ਵਾਲੀ ਹੁੰਦੀ ਦਾਲ ਦੂਲ ਕੋਈ। ਤੇ ਹੁਣ ਆਇਆ ਵੀ ਉੱਥੇ ਹਵਾ ਜਿਸ ਰੋਟੀ ਕਿਵੇਂ ਬਣਾਇਆ ਕਰਾਂਗੇ, ਇੰਨੀ ਠੰਡ ਲੱਗਦੀ ਹੈ ਬਾਹਰੇ। ਹੁਣ ਆਦਤ ਬਣੀ ਪਈ ਹੈ ਨਾ, 7-8 ਮਹੀਨੇ ਹੋ ਗਏ ਉਰੀ ਬਣਾਉਂਦੇ ਆ। ਮਾਰਚ ਦੇ ਉਰੇ ਲੱਗੇ ਹੋਏ ਆ, ਮਾਰਚ 'ਚ ਹਾਂ ਚੁੱਲ੍ਹੇ ਤੇ ਬਣਾਈ ਤੀ, ਅਪ੍ਰੈਲ 'ਚ ਆਪਾਂ ਗੈਸ ਤੇ ਬਣਾਉਣ ਲੱਗੇ ਹੋਏ ਆ। ਲਓ ਜੀ, ਇੱਕ ਵਾਰ ਆਪਾਂ ਸਬਜ਼ੀ ਚੈੱਕ ਕਰ ਲਈਏ। ਬਣ ਗਈ
ਬਣ ਗਈ।
ਹਾਂ, ਬਣ ਗਈ। ਗੋਭੀ ਸਬਜ਼ੀ ਨੂੰ 5 ਮਿੰਟ ਲੱਗਦੇ ਨੇ ਬਣਨ ਨੂੰ। ਬਸ ਮੈਂ ਆ ਕੇ ਤੜਕਾ ਰੱਖਿਆ ਸੀ ਉਧਰ, ਮੈਂ ਧਾਰ ਚੋ ਕੇ ਆਈ ਸੀ, ਦੁੱਧ ਸਾਂਭੇ, ਬਸ ਇੰਨੀ ਸਬਜ਼ੀ ਬਣ ਗਈ। ਚਲੋ ਉਹ ਸਬਜ਼ੀ ਆਪਾਂ ਬਣ ਗਈ, ਧਨੀਆ ਉਹਦੇ ਵਿੱਚ ਆਪਾਂ ਪਾਤਾ ਸੀਗਾ। ਲਓ ਜੀ, ਹੁਣ ਆਪਾਂ ਬਣਾ ਲਈਏ ਰੋਟੀ।
ਰਿਓ।
ਲੈ ਬਈ ਸਬਰੀਤ, ਹੁਣ ਨਾਲ ਦੀ ਨਾਲ ਫੜਾ ਦਿਓ ਰੋਟੀ।
ਦੇਖਣ ਨੂੰ ਤਾਂ ਦੇਖੋ ਗੈਸ ਦੀ ਇੰਨੀ ਵਧੀਆ ਲਾਟ ਲੱਗਦੀ ਹੈ, ਬਹੁਤ ਵੱਡਾ ਹੈ ਵੀ ਬਹੁਤ ਚੱਲ ਰਿਹਾ, ਪਰ ਇਹਦਾ ਸੇਕ ਜਿਹੜਾ ਅੱਜ ਕੱਲ੍ਹ ਹੁੰਦਾ ਠੰਡਾ ਜਿਹਾ ਹੋ ਜਾਂਦਾ ਜੀ। ਵੱਧ ਟਾਈਮ 'ਚ ਰੋਟੀ ਪੱਕਦੀ ਹੈ। ਜੇ ਅੱਗੇ 15 ਮਿੰਟ 'ਚ ਪੱਕਦੀ ਸੀ, ਹੁਣ ਤਾਂ ਨਹੀਂ ਨਹੀਂ ਕਰਦੇ ਅੱਧਾ ਘੰਟਾ ਲੱਗ ਜਾਂਦਾ।
15 ਮਿੰਟ ਬਾਅਦ ਲੱਗਦਾ।
ਹੋਰ 15-20 ਮਿੰਟ ਵੱਧ ਲੱਗਦੇ ਨੇ। ਕਿੰਨੇ ਟਾਈਮ 'ਚ ਰੋਟੀ ਰੜ ਰਹੀ ਹੈ। ਲਓ ਜੀ, ਲਓ ਜੀ, ਆਪਾਂ ਰੋਟੀ ਬਣਾ ਕੇ ਫੜਾ ਦਈਏ ਇਹਦੇ ਦਾਦੂ ਨੂੰ, ਭੇਜ ਦਈਏ ਦਾਦੀ ਨੂੰ। ਲੈ ਵੀ ਹੁਣ ਤੂੰ ਫੜਾਈ, ਬਸ ਰੋਟੀ ਪੱਕ ਗਈ, ਸਬਜ਼ੀ ਪਵਾ ਘਿਓ ਕੱਢ ਲੈ, ਮੱਖਣੀ ਕੱਢ ਲੈ ਫਰਿੱਜ ਚੋਂ।
ਹਾਂਜੀ ਮੰਮਾ। ਫਰਿੱਜ ਚ ਕੌਲੀ।
ਰੋਕ
ਹਾਂਜੀ।
ਆਪਾਂ ਲਈ ਬਣਾ, ਗੈਸ ਸਾਫ਼ ਕਰਕੇ ਉੱਪਰ ਰੱਖਤਾ ਕਾਂਸ ਤੇ ਸੈਲਫ ਤੇ। ਲਓ ਜੀ, ਹੁਣ ਆਪਾਂ ਰੋਟੀ ਖਾਈਏ। ਲਓ ਜੀ, ਮੈਂ ਤੁਹਾਨੂੰ ਆਪਣਾ ਰੋਟੀ ਖਾਣ ਦਾ ਤਰੀਕਾ ਦੱਸਦੀ ਹਾਂ। ਸਰਦੀਆਂ 'ਚ ਜਦੋਂ ਰੋਟੀ ਪੱਕ ਜਾਂਦੀ ਹੈ, ਬਾਅਦ 'ਚ ਮੈਂ ਤਵੇ ਤੇ ਰੋਟੀ ਦੇ ਪਾਪੜ ਬਣਾ ਕੇ ਫੇਰ ਖਾਂਦੀ ਹਾਂ। ਕੋਈ ਵੀ ਸਾਗ ਹੋਵੇ, ਸਬਜ਼ੀ ਹੋਵੇ, ਕਣਕ ਦੀ ਰੋਟੀ ਮੱਕੀ ਦੀ, ਉਹਨਾਂ ਦੇ ਪਾਪੜ ਬਣਾ ਕੇ ਨਾ ਫੇਰ ਰੋਟੀ ਖਾਂਦੀ। ਲਓ ਜੀ, ਮੈਂ ਸਬਜ਼ੀ ਪਾਪਾ ਆ ਗਏ ਹਨਾ ਦੁੱਧ ਪਾ ਕੇ।
ਹਾਂਜੀ ਮੰਮਾ।
ਬੱਚੇ ਮੇਰੇ ਨਾਲ ਰੋਟੀ ਖਾਂਦੇ ਨੇ ਸ਼ਾਮ ਨੂੰ। ਜਿਹੜੀ ਕੌਲੀ ਬਾਟੀ 'ਚ ਮੈਂ ਸਬਜ਼ੀ ਪਾਉਣੀ ਹੈ, ਜਿਵੇਂ ਅਲੱਗ ਵੀ ਪਾ ਲਾਂ, ਫਿਰ ਵੀ ਇਹਨਾਂ ਨੇ ਮੇਰੇ ਨਾਲ ਹੀ ਪਲਟ ਲੈਣੀ ਆਪਦੀ। ਹੁਣ ਮੈਨੂੰ ਬਾਟੀ 'ਚ ਪਾਉਣੀ ਪੈਂਦੀ ਹੈ। ਨਹੀਂ, ਮੈਂ ਆਪਣੀ ਸਬਜ਼ੀ ਕੌਲੀ 'ਚ ਪਾਉਣੀ ਆ, ਪਰ ਇਹ ਹਟਦੇ ਨਹੀਂ, ਮੇਰੇ ਨਾਲ ਖਾਂਦੇ ਨੇ। ਲਓ ਜੀ, ਪਾਪਾ ਜੀ ਅਚਾਰ ਲਵੋਗੇ ਔਲੇ ਦਾ?
ਹਾਂਜੀ। ਹਾਂ, ਨਿੰਬੂ ਦਾ।
ਔਲੇ ਦਾ ਨਹੀਂ ਲੈਣਾ?
ਨਾ, ਔਲੇ ਦਾ ਇੱਕ ਰੱਖ ਲਓ। ਮੈਂ ਤਾਂ ਨਿੰਬੂ ਦਾ ਖਾਊਂਗਾ।
ਪਤਾ ਨਹੀਂ ਐਸ਼ ਲਓ, ਪਤਾ ਨਹੀਂ ਨਾ ਰੱਖ ਲੈਣੀ।
ਰੱਖ ਲਓ ਉਹਦਾ।
ਪਾਪਾ ਨੂੰ ਪਾ ਰੱਖਦਾ ਤਾਂ ਨਿੰਬੂ ਲੈਣਾ ਹੈ।
ਹਾਂਜੀ।
ਸਾਰਿਆਂ ਦੀ ਅੱਡ ਅੱਡ ਡਿਮਾਂਡਾਂ, ਜਿੰਨੇ ਤਰ੍ਹਾਂ ਦਾ ਅਚਾਰ ਉਨੇ ਤਰ੍ਹਾਂ ਦੇ।
ਐਸ਼ਵੀਰ ਦਾ ਵੀ ਰੱਖ ਲਓ।
ਹੋਰ ਇਹਨੂੰ ਖਾਊਗਾ ਦੇਖ ਕੇ ਮੈਂ ਵੀ ਨਿੰਬੂ ਖਾਣਾ।
ਫਿਰ ਦੇਖ ਕੇ ਕਹੂਗਾ ਦੀਦੀ ਖਾ ਰਹੀ ਆ, ਮੈਂ ਵੀ ਖਾਊਂ।
ਆਪਾਂ ਸਵੇਰੇ ਸ਼ਾਮ ਪਾਣੀ ਕੋਸਾ ਕਰਕੇ ਲੈਂਦੇ ਆ। ਬੱਚਿਆਂ ਨੂੰ ਮੈਂ ਕੋਸਾ ਪਾਣੀ ਬੋਤਲਾਂ 'ਚ ਪਾਉਣੀ ਆ ਤੇ ਘਰੇ ਵੀ।
ਇਹਨੂੰ ਕੋਸਾ ਪਾਣੀ ਹੀ ਦਿੰਦੇ ਹਾਂ। ਟੈਂਕੀ ਦਾ ਵੱਧ ਠੰਡਾ ਜਿਹਾ ਹੁੰਦਾ ਜੀ, ਸਰਦੀ ਤੋਂ ਭਰ ਲੈਂਦੇ ਆ। ਫਿਰ ਅਸੀਂ ਗਰਮ ਕਰ ਲਿਆ, ਇਹਦੇ ਵਿੱਚ ਰਲਾ ਲਾਂਗੇ।
ਨਹੀਂ, ਫਿਰ ਗਲਾ ਖਰਾਬ ਹੋ ਮੇਰਾ ਤਾਂ ਹੋ ਵੀ ਗਿਆ।
ਹੋਰ ਗਲਾ ਜਿਹਾ ਖਰਾਬ ਹੋ ਜਾਂਦਾ। ਹੋਰ।
ਪੇਪਰਾਂ ਵਿੱਚ ਹੀ ਬਿਮਾਰ ਹੁੰਦੀ ਹੁੰਦੀ ਆ ਮੈਂ।
ਨਹੀਂ, ਮੌਸਮ ਹੁਣ ਠੰਡਾ ਨਾ, ਉਹਦੇ ਕਰਕੇ ਹੁੰਦੀ ਹੁੰਦਾ ਹਵਾ
ਪਤਾ ਨਹੀਂ।
ਹਵਾ ਲੱਗ ਜਾਂਦੀ ਹੈ। ਲੋ ਜੀ, ਆਪਾਂ ਨੇ ਆਪਣੇ ਪਾਪੜ ਆਪਣੀ ਥਾਲੀ 'ਚ ਰੱਖ ਲਏ। ਇਹਨਾਂ ਦੀ ਰੋਟੀ ਇਹਨਾਂ ਰੱਖ ਲਈ। ਲੋ ਜੀ, ਹੁਣ ਆਪਾਂ ਖਾਂਦੇ ਹਾਂ ਰੋਟੀ। ਸਬਜ਼ੀ ਪਾ ਲਈ ਆਪਾਂ, ਚਾਰ ਪਾ ਲਿਆ, ਰੱਖ ਲਿਆ ਤੇ ਉਧਰ ਪਾਣੀ ਲੈ ਕੇ ਚੱਲ।
ਹਾਂਜੀ।
ਚਲੋ ਠੀਕ ਹੈ ਜੀ, ਆਪਾਂ ਖਾਣੇ ਰੋਟੀ ਤੇ ਨਾਲ ਦੇਖਣਾ ਸੀਰੀਅਲ। 6:30 ਹੋ ਗਏ, ਸਾਡਾ ਸੀਰੀਅਲ ਚੱਲਦਾ ਹੁੰਦਾ। ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ, ਕੱਲ ਨੂੰ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ। ਬਾਏ।